नमस्कार दोस्तों, आप देख रहे हो Punjab Aaj news। आज पहुंचे हैं गांव छापा में, जहां पर ਧੰਨ ਧੰਨ ਬਾਬਾ ਮੇਹਰ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ। ਮੁੱਖ ਸੇਵਾਦਾਰ ਹਰਜਿੰਦਰ ਸਿੰਘ ਜੀ ਫੌਜੀ ਆਸਟ੍ਰੇਲੀਆ ਵਾਲੇ, ਮਨਜੀਤ ਸਿੰਘ ਜੀ, ਬਲਜੀਤ ਸਿੰਘ ਜੀ, ਗੁਰਮਾਨ ਸਿੰਘ ਜੀ, ਮਾਸਟਰ ਕਵਲਪ੍ਰੀਤ ਸਿੰਘ ਜੀ, ਦਵਿੰਦਰ ਸਿੰਘ ਜੀ, ਬਸੰਤ ਸਿੰਘ ਜੀ, ਅਮਰ ਸਿੰਘ ਜੀ, ਸਾਰੇ सेवादारों के सहयोग से मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਤੇ ਮੈਨੂੰ ਬੜਾ ਚਾਅ ਚੜਿਆ ਵੀ ਜਿੱਥੇ ਸਿਆਣੇ ਕਹਿੰਦੇ ਨੇ ਬੋਹੜ ਹੋਣ ਨਾ ਪੁਰਾਣੇ, ਪਿੱਪਲ ਹੋਣ, ਜਿੱਥੇ ਪੁਰਾਣੇ ਬਜ਼ੁਰਗ ਹੋਣ ਉਹਨੂੰ ਪਿੰਡ ਮੰਨਿਆ ਜਾਂਦਾ ਹੈ। ਤੇ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਵੀ ਇੱਥੇ ਬਜ਼ੁਰਗ ਵੀ ਹੈ ਤੇ ਮੈਂ ਪਿੱਛੇ ਬੋਹੜ ਵੀ ਦੇਖਿਆ, ਪਿੱਪਲ ਵੀ ਦੇਖਿਆ, ਬੜਾ ਵਧੀਆ ਪਿੰਡ ਹੈ। ਤੇ ਮੈਂ ਗੱਲ ਕਰਨ ਲੱਗੀ ਹਾਂ ਭਈ ਇੱਥੇ ਸਟੇਟ ਸੈਕਟਰੀ।
ਆ ਫੜ ਲੈ ਗੁਲਾਬੀ ਨੋਟ ਨੀ ਨਾ ਆਊ ਤੈਨੂੰ ਤੋਟ, ਆ ਫੜ ਲੈ ਗੁਲਾਬੀ ਨੋਟ ਨੀ ਨਾ ਆਊ ਤੈਨੂੰ ਤੋਟ। ਨਿੱਕੇ ਤੋਂ ਸੌਦਾ ਮੰਗਾ ਲਈ ਨੀ ਮਾਹੀ ਕਿੱਕੀ ਚੁੱਕੂਗੀ, ਨਿੱਕੇ ਤੋਂ ਸੌਦਾ ਮੰਗਾ ਲਈ ਨੀ ਮਾਹੀ ਕਿੱਕੀ ਚੁੱਕੂਗੀ। ਤੂੰ ਆਪੇ ਸਾਂਭ ਲਈ ਪ੍ਰਾਹੁਣਿਆਂ ਨੂੰ ਵੀ ਨੌਕਰੀ ਚੁੱਕੂਗੀ, ਤੂੰ ਆਪੇ ਸਾਂਭ ਲਈ ਪ੍ਰਾਹੁਣਿਆਂ।
ਮੈਂ ਕਵਲਪ੍ਰੀਤ ਸਿੰਘ, ਸਾਡੇ ਨਗਰ ਦਾ ਨਾਂ ਛਾਪਾ ਤੇ ਅਸੀਂ ਇੱਥੇ ਧੰਨ ਧੰਨ ਬਾਬਾ ਮੇਹਰ ਸ਼ਾਹ ਜੀ ਦਾ ਮੇਲਾ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਬਾਬਾ ਜੀ ਦਾ ਮੇਲਾ ਅਸੀਂ ਘੱਟੋ ਘੱਟ ਪੱਚੀ ਸਾਲ ਤੋਂ ਮਨਾ ਰਹੇ ਹਨ ਤੇ ਇਹ ਮੇਲਾ ਅਸੀਂ ਸਾਰੇ ਨਗਰ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਮਨਾਉਂਦੇ ਹਾਂ। ਇਸ ਮੇਲੇ ਵਿੱਚ ਅਸੀਂ ਇਹ ਸੱਭਿਆਚਾਰਕ ਗਾਇਕ ਜੋੜੀਆਂ, ਇਸ ਤੋਂ ਇਲਾਵਾ ਲੰਗਰ ਦਾ ਪ੍ਰਬੰਧ, ਛਬੀਲ ਦਾ ਪ੍ਰਬੰਧ, ਇਸ ਤੋਂ ਇਲਾਵਾ ਅਸੀਂ ਆਈਸਕ੍ਰੀਮ ਤਿਆਰ ਕੀ ਠੰਡਿਆਂ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਇਸ ਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਲੇ ਸਾਲ ਤੋਂ ਅਸੀਂ ਕਬੱਡੀ ਵੀ ਸ਼ੁਰੂ ਕਰੀਏ ਤੇ ਇਹ ਮੇਲਾ ਅਸੀਂ ਬੜੀ ਮਤਲਬ ਧੂਮ-ਧਾਮ ਨਾਲ ਮਨਾ ਰਹੇ ਹਾਂ। ਤੇ ਇਸ ਮੇਲੇ ਵਿੱਚ ਜਿੰਨੇ ਵੀ ਮੇਰੇ ਪਿੰਡ ਦੇ ਨਗਰ ਦੇ ਵੀਰਾਂ ਨੇ, ਭੈਣਾਂ ਨੇ, ਹਰ ਘਰ ਨੇ ਸਹਿਯੋਗ ਦਿੱਤਾ ਹੈ, ਉਸ ਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ ਅਤੇ ਇਹ ਬੇਨਤੀ ਕਰਦੇ ਹਾਂ ਕਿ ਅਗਲੇ ਸਾਲ ਤੁਸੀਂ ਸਾਡਾ ਹੋਰ ਧੂਮ-ਧਾਮ ਨਾਲ ਸਾਥ ਦਿਓ ਤੇ ਅਸੀਂ ਮੇਰੇ ਬਾਬਾ ਜੀ ਦਾ ਮੇਲਾ ਹੋਰ ਵੱਡੇ ਪੱਧਰ ਤੇ ਮਨਾ ਸਕੀਏ।
ये जो नौजवान आने वाली नौजवान पीढ़ी को आप क्या मैसेज देना?
ਮੈਸੇਜ ਸਾਡਾ ਇਹੋ ਨਸ਼ਿਆਂ ਪ੍ਰਤੀ ਵੀ ਹੁਣ ਸਾਡੇ ਸਰਪੰਚ ਆ ਜਿਹੜੇ ਸਰਦਾਰ ਬਲਦੇਵ ਸਿੰਘ, ਉਹਨਾਂ ਨੇ ਆਪਣੀ ਕੋਸ਼ਿਸ਼ ਨਾਲ ਪਿੰਡ ਵਿੱਚ ਗਰਾਊਂਡ ਬਣਾਈ ਆ। ਅਸੀਂ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰ ਰਹੇ ਹਾਂ ਤੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਦੇ ਹਾਂ। ਪਿੱਛੇ ਸਾਡੇ ਪਿੰਡ ਵਿੱਚ ਨਸ਼ਿਆਂ ਦੇ ਪ੍ਰਤੀ ਕੈਂਪ ਵੀ ਲਾਇਆ ਗਿਆ, ਜਿਸ ਵਿੱਚ ਸਾਰੇ ਪਿੰਡ ਨੇ ਬੜੇ ਵੱਡੇ ਪੱਧਰ ਤੇ ਸਹਿਯੋਗ ਦਿੱਤਾ।